ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਦੇ ਸਕਦੇ
ਟਾਇਰ ਇਹਦੇ ਤਾਂ ਬਾਈ ਜੀ 80 ਪੈਸੇ ਟਾਇਰ ਹੈ ਟਰਾਲੀ ਦੇ।
ਟਰਾਲੀ ਚਾਦਰ ਆ ਗਈ, ਬਿਨ ਜੋੜ ਵਾਲਾ ਫਰਸ਼ ਆ ਗਿਆ।
ਹਾਂਜੀ ਹਾਂ ਵੀਰੇ, ਬਿਨਾਂ ਜੋੜ ਵਾਲਾ ਫਰਸ਼ ਆ ਗਿਆ ਵੀਰੇ ਇਹਦੇ।
ਇਹਦਾ weight ਕੀ ਹੋਊਗਾ ਬਬਲੀ ਬਾਈ?
ਇਹਦਾ ਬਾਈ 16.5, ਇਹਦਾ 16.5।
ਠੀਕ ਆ ਜੀ, ਤੇ 16.5 ਕੁਆਂਟਲ ਆ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਸੀਜ਼ਨ ਆਉਣ ਵਾਲਾ ਬਾਈ ਜੀ, ਤੇ ਬਬਲੀ ਬਾਈ ਟਰਾਲੀਆਂ ਲੈ ਕੇ ਆਏਗਾ। ਸਾਰੀ ਗੱਲਬਾਤ ਕਰਾਂਗੇ ਕਿੰਨੀਆਂ ਟਰਾਲੀਆਂ ਨੇ ਤੇ ਕਿੰਨੇ ਕ weight ਹੁੰਦਾਗਾ ਤੇ ਟਾਇਰਾਂ ਦੀਆਂ ਕਿਵੇਂ ਨੇਗੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ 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 ਵਧੀਆ ਬਾਈ ਜੀ।
ਠੀਕ ਆ ਬਬਲੀ? ਠੀਕ ਆ ਜੀ। ਤੇ ਮੇਨ ਲੋਕੇਸ਼ਨ ਬਬਲੀ ਬਾਈ ਜੀ ਕੀ ਆਪਣੀ?
ਆਪਣੀ ਮੇਨ ਲੋਕੇਸ਼ਨ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ, ਹਰ ਤਲਵੰਡੀ ਸਾਬੋ, ਹਰ ਬੁੱਧਵਾਰ ਆਪਾਂ ਇੱਥੇ ਆਉਂਦੇ ਹਾਂ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਪਿੰਡ?
ਪਿੰਡ ਘੁੰਮਣ ਕਲਾਂ ਵੀਰ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਠਿੰਡੇ ਜਿਹੜੇ ਦਾ ਆਏ ਮੰਨ ਕੇ ਚੱਲੋ ਵੀ ਅਖੀਰਲਾ ਪਿੰਡ ਹੀ ਆ ਜੀ।
ਠੀਕ ਹੈ ਜੀ। ਮੋੜਾਂ ਤੋਂ ਕਿੰਨੀ ਕੁ ਦੂਰ ਹੈ ਜੀ?
ਮੋੜਾ 2 ਕਿਲੋਮੀਟਰ ਆ ਜੀ।
ਠੀਕ ਆ ਬਾਈ ਜੀ,
ਤੇ ਵੀਰ ਜੀ ਆਹ ਟਰਾਲੀ ਲਾ ਲਓ ਤੁਸੀਂ, ਬਹੁਤ ਸੋਹਣੀ ਤਿਆਰ ਹੋਈ ਹੈ ਜੀ ਇਹਦੇ ਵਿੱਚ।
ਠੀਕ ਆ ਜੀ। ਲੈ ਬਾਈ ਜੀ, ਆਪਾਂ ਹੁਣ ਟਰਾਲੀਆਂ ਬਾਰੇ ਗੱਲਬਾਤ ਕਰ ਦਾਂਗੇ। ਤੇ ਬਬਲੀ ਬਾਈ ਟਰਾਲੀਆਂ ਦਾ ਨਾ ਪੂਰਾ ਬਾਦਸ਼ਾਹ ਮੰਨਿਆ ਜਾਂਦਾ, ਜਿਵੇਂ Swaraj855 ਦਾ ਭੋਲਾ ਬਾਈ ਬਾਦਸ਼ਾਹ ਮੰਨਿਆ ਜਾਂਦਾ।
ਤੇ ਬਹੁਤ
ਤੇ ਲਓ ਬਾਈ ਜੀ, ਟਰਾਲੀ ਦੀ ਕੰਡੀਸ਼ਨ ਦਿਖਾ ਦਿਓ। ਕਿੰਨੇ ਚੈਨਲ ਵਾਲੀ ਆ ਗਈ ਬਬਲੀ ਬਾਈ?
ਇਹ 15 ਚੈਨਲ ਵਾਲੀ ਆ ਗਈ ਜੀ।
ਆਮ ਕਿੰਨੇ ਚੈਨਲ ਵਾਲੀ ਹੁੰਦੀ ਹੈਗੀ?
ਬਸ ਮੇਰੇ ਕੋਲ ਤਾਂ 15 14 15 ਤੋਂ ਘੱਟ ਕੋਈ ਨਹੀਂ ਹੁੰਦੀ ਜੀ। ਆਮ ਤਾਂ 13 13
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਤੁਸੀਂ ਇੱਧਰ ਦਿਖਾ ਦਿਓ, ਵੀਲ ਕੱਪ ਵੀ ਲਾਤੇ।
ਵੀਲ ਪਾਤੇ ਜੀ ਆਪਾਂ ਇਹ ਟਰਾਲੀ ਦੇ।
ਠੀਕ ਆ ਜੀ, ਲੈ ਵੀ ਵੀਲ ਕੱਪ ਲੱਗ ਗਏ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਦੇ ਸਕਦੇ
ਟਾਇਰ ਇਹਦੇ ਤਾਂ ਬਾਈ ਜੀ 80 ਪੈਸੇ ਟਾਇਰ ਹੈ ਟਰਾਲੀ ਦੇ ਤਾਂ।
ਠੀਕ ਆ ਜੀ, ਨਵੇਂ ਹੀ ਕਹਿ ਲਈਏ ਆਪਣਾ।
ਹਾਂਜੀ ਹਾਂ, ਇਹ ਨਵੀਂ ਜੋੜੀ ਆ ਗਈ ਬਾਈ ਜੀ ਆਪਣੇ ਕੋਲੇ।
ਠੀਕ ਆ ਜੀ, ਠੀਕ ਆ ਜੀ। ਤੇ ਕਿੰਨੇ ਬਾਈ ਕਿੰਨੇ ਦੀ ਹੈਗੀ ਬਬਲੀ ਬਾਈ ਇਹ?
ਇਹ 11 ਫੁੱਟ ਲੰਮੀ ਆ ਗਈ, 6 ਫੁੱਟ ਚੌੜੀ ਆ ਗਈ, 2.25 ਫੁੱਟ ਵੀਰ ਜੀ ਉੱਚੀ ਆ ਗਈ, 3 ਫੁੱਟ ਉੱਪਰ ਬੈੱਡ ਆ ਗਿਆ ਜੀ ਇਹਦੇ।
ਠੀਕ ਆ ਜੀ। ਤੇ ਲੈ ਬਈ ਤੁਹਾਨੂੰ ਖੋਲ ਕੇ ਵੀ ਦਿਖਾ ਦੇ।
ਟਾਟਾ ਦੇ ਵਿੱਚ ਆ ਗਈ ਜੀ ਇਹ।
ਠੀਕ ਆ ਜੀ, ਟਾਟਾ ਦੀ ਚਾਦਰ ਆ ਗਈ, ਬਿਨ ਜੋੜ ਵਾਲਾ ਫਰਸ਼ ਆ ਗਿਆ।
ਹਾਂਜੀ ਹਾਂ ਵੀਰੇ, ਬਿਨਾਂ ਜੋੜ ਵਾਲਾ ਫਰਸ਼ ਆ ਗਿਆ ਵੀਰੇ ਇਹਦੇ।
ਬਬਲੀ, ਇਹ ਬਿਨ ਜੋੜ ਵਾਲਾ ਫਰਸ਼ ਆ ਗਿਆ। ਠੀਕ ਆ, ਜੇ ਖੁੱਲਣ ਖਾਲਣ ਦੀ ਗਰੰਟੀ ਹੈ ਬਾਈ ਜੀ?
ਹਾਂਜੀ ਹਾਂਜੀ,
ਜੋੜ
ਕੁਛ ਵੀ ਨਹੀਂ ਖੁੱਲਦਾ ਬਾਈ ਜੀ, ਫੁੱਲ ਗਰੰਟੀ ਹੈ ਜੀ,
ਗਰੰਟੀ ਹੈਗੀ। ਠੀਕ ਹੈ ਜੀ, ਬਾਈ ਦਾ ਇੱਕ ਨੰਬਰ ਕੰਮ ਹੈਗਾ। ਤੇ ਬਾਈ ਜੇ ਤੁਸੀਂ ਤਿਆਰ ਕਰਵਾਉਣੇ ਨੇ ਆਪਦੀਆਂ ਟਰਾਲੀਆਂ, ਤੁਸੀਂ ਤਾਂ ਵੀ ਤਿਆਰ ਕਰਵਾ ਸਕਦੇ ਹੋਗੇ, ਤੇ ਜਿਹੇ ਜੀ ਮਰਜ਼ੀ ਆਰਡਰ ਤੇ।
ਜਿਹੇ ਜੀ ਮਰਜ਼ੀ ਆਰਡਰ ਤੇ ਜੀ।
ਤੇ ਜੇ ਡਈਆਂ ਵਾਲੀ ਕਰਵਾਉਣੀ ਆ, ਡਈਆਂ ਵਾਲੀ, ਹਰੇਕ ਫੀਚਰ ਵਾਲੀ ਤੇ ਫੁੱਲ ਫੀਚਰ ਵਾਲੀ ਬਬਲੀ ਬਾਈ ਟਰਾਲੀਆਂ ਤਿਆਰ ਕਰਦਾ ਹੈਗਾ, ਇੱਕ ਨੰਬਰ ਮੰਨਿਆ ਗਿਆ ਹੈਗਾ।
ਹਾਂਜੀ ਹਾਂ, ਆਪ ਬਹੁਤ ਹਾਂਜੀ ਹਾਂ, ਹਰ ਇੱਕ ਹਾਂ ਹਾਂਜੀ ਹਾਂਜੀ ਵੀਰੇ।
ਤੇ ਬਾਕੀ ਇਹਦਾ weight ਕੀ ਹੋਊਗਾ ਬਬਲੀ ਬਾਈ?
ਇਹਦਾ ਬਾਈ 16.5, ਇਹਦਾ 16.5।
ਠੀਕ ਆ ਜੀ, ਤੇ 16.5 ਕੁਆਂਟਲ ਆ। ਤੇ ਬਾਕੀ ਤੁਸੀਂ ਇਹ ਵੀ ਦੇਖ ਸਕਦੇ ਹੋਗੇ, ਐਂਗਲਾਂ ਵਗੈਰਾ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇਗੀਆਂ। ਜਿਵੇਂ ਆਪਾਂ ਕਹੀਏ ਆਹ ਦੇਖ ਸਕਦੇ ਹੋਗੇ, ਵਿੱਚੋਂ ਕੋਈ ਪਟੀਨ ਵਗੈਰਾ ਨਹੀਂ ਭਰਿਆ ਹੋਇਆ।
ਬਹੁਤ ਨਾ ਨਾ, ਸਾਰਾ ਬਾਈ ਓਰੀਜਨਲ ਕੰਮ ਆ ਜੀ ਦਾ।
ਠੀਕ ਆ ਜੀ। ਤੇ ਆਹ ਮਜ਼ਬੂਤੀ ਵਾਸਤੇ ਸਰੀਏ ਲਾਤੇ।
ਹਾਂਜੀ ਹਾਂ ਵੀਰੇ,
ਠੀਕ ਆ ਜੀ। ਚਲੋ ਬਾਈ ਜੀ, ਜੱਟ ਦੀ ਮੁੱਛ W ਵਰਗੀ। ਚਲੋ ਬਾਈ ਜੀ, ਇੱਧਰ ਮੁੱਛਾਂ ਵੀ ਲਾਤੀਆਂ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਬਲੀ ਬਾਈ?
ਇਹਦੀ ਬਾਈ 1,58,000 ਡਿਮਾਂਡ ਸੀ, ਵੇਚਤਾ 1,47,000 ਦਾ ਪੀਸ ਆਪਾਂ।
ਠੀਕ ਆ ਜੀ, ਜੇ ਪੇਂਟ ਕਰਕੇ ਲੈਣਾ ਹੋਵੇ?
ਫਿਰ 3,000 3500 ਰੁਪਏ ਵੱਧ ਜਾਂਦਾ ਵੀਰੇ।
ਠੀਕ ਆ ਜੀ। ਤੇ ਲਓ ਬਾਈ, ਅੱਗੇ ਤੁਹਾਨੂੰ ਪੇਂਟ ਕਰੀ ਹੋਈ ਟਰਾਲੀ ਵੀ ਦਿਖਾਉਣੇ ਹੈਗੇ। ਤੇ ਬਬਲੀ, ਜਿਵੇਂ ਆਪਾਂ ਕਹਿ ਦਈਏ, ਇਹ ਨਾ ਇਹ ਤੇ ਕਲਰ ਨਹੀਂ ਕੀਤਾ ਹੋਇਆ ਤੇ ਪਟੀਨ ਵਗੈਰਾ ਭਰੀ ਨਹੀਂ ਹੋਈ।
ਹਾਂਜੀ ਨਾ ਨਾ ਵੀਰੇ, ਸਾਹਮਣੇ ਸਭ ਕੁਛ।
ਠੀਕ ਆ, ਇਹ ਆਪਾਂ ਸਾਹਮਣੇ ਆ ਗਏ।
ਹਾਂਜੀ ਹਾਂਜੀ
ਠੀਕ ਹੈ, ਇਹ ਤੇ ਕਲਰ ਕੀਤਾ ਹੋਇਆ, ਇਹਦੀ ਗਰੰਟੀ ਹੋਊਗੀ ਵੀ ਹਾਂ ਪਟੀਨ ਨਹੀਂ ਭਰਿਆ ਹੋਇਆ?
ਹਾਂ ਹਾਂ, ਨਾ ਨਾ ਨਾ, ਪਟੀਨ ਦਾ ਯੂਜ਼ ਵੀ ਨਹੀਂ ਕੀਤਾ ਹੋਊ, ਭੋਰਾ ਵੀ ਨਹੀਂ ਯੂਜ਼ ਕੀਤੀ ਹੋਊ।
ਠੀਕ ਆ ਜੀ। ਜੇ ਆਪਾਂ ਐਂਗਲ ਲਾ ਕੇ ਚੱਲੀਏ, ਕਿੰਨੇ ਐਂਗਲ ਆ ਬਾਈ ਜੀ?
ਇਹਦੇ ਵਿੱਚ ਜੀ, ਇਹਦੇ ਚ 15 ਐਂਗਲ ਆ ਜੀ।
ਠੀਕ ਆ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੇ ਕੜੇ ਵਾਲੇ ਰਿੰਬ ਆ ਗਏ।
ਹਾਂਜੀ ਹਾਂਜੀ,
ਤੇ ਹੱਬ ਕਿੰਨੇ ਨਟੀ ਆ ਗਈ?
ਇਹਦੇ 8 ਨਟੀ ਆ ਗਈ ਬਾਈ ਜੀ।
ਠੀਕ ਆ ਜੀ।
ਹਾਂ।
8 ਨਟੀ ਹੱਬ ਆ ਗਈ ਤੇ ਸਿੰਗਲ ਟਾਇਰ ਹੈ ਜੀ ਬਾਈ ਜੀ?
ਇਹ ਸਿੰਗਲ ਟਾਇਰ ਵਾਲੀ ਆ ਗਈ ਜੀ।
ਸਿੰਗਲ ਟਾਇਰਾਂ ਚ ਆ ਗਈ। ਤੇ ਪੰਪ ਦੀ ਕਿੰਨੇ ਮਹੀਨੇ ਦੀ ਗਰੰਟੀ ਹੈ ਜੀ?
ਹਾਂਜੀ। ਇਹਦੀ ਪੰਪ ਦੀ ਜੀ 6 ਮਹੀਨਿਆਂ ਦੀ।
6 ਮਹੀਨਿਆਂ ਦੀ।
ਹਾਂਜੀ।
ਠੀਕ ਹੈ ਜੀ। ਜੇ ਬਾਬਲੀ ਬਾਕੀ ਬਾਈ ਲਾ ਕੇ ਚੱਲੀਏ, ਕਿੰਨੇ ਕੁ ਮਹੀਨੇ ਦੀ ਗਰੰਟੀ ਦਿੰਦੇ ਹੁੰਦੇ ਨੇਗੇ?
ਬਸ ਇੰਨੂ ਹੀ ਹੁੰਦੀ ਆ ਜੀ।
ਠੀਕ ਹੈ ਜੀ।
ਪੰਪ ਤਾਂ 3 ਸਾਲ ਆਪਣਾ ਚੱਲੂ, ਐ ਮੰਨ ਕੇ ਚੱਲੋ, ਗਰੰਟੀ ਆਪਾਂ ਨੂੰ 6 ਮਹੀਨਿਆਂ ਦੀ ਹੁੰਦੀ ਹੈ, ਕੋਈ ਕੁਛ ਨਹੀਂ ਹੁੰਦਾ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਜਿਹੜੀ ਬਾਬਲੀ ਬਾਈ ਕੋਲੇ ਜਿਸਤੀ ਚਾਦਰ ਵਾਲੀ ਹੁੰਦੀ ਹੈਗੀ, ਤੇ ਉਹਦੀ ਕੀ ਗਰੰਟੀ ਹੁੰਦੀ ਬਾਬਲੀ?
ਉਹਦੀ ਚ ਬਾਈ ਉਹੀ ਹੁੰਦਾ ਹੈਗਾ, ਉਹਨੂੰ 10 ਸਾਲ ਦੀ ਫੁੱਲ ਗਰੰਟੀ ਹੈ, ਬੇਸ਼ੱਕ ਪਾਣੀ ਦੀ ਉਹ ਦਿਖਾਵਾਂਗੇ ਅੱਗੇ ਪੀਸ।
10 ਸਾਲਾਂ ਦੀ ਗਰੰਟੀ। ਠੀਕ ਹੈ ਜੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਲਓ ਬਾਈ ਜੀ, ਤੇ ਇਹ ਕਿੰਨੇ ਬਾਈ ਕਿੰਨੇ ਦੀ ਹੈਗੀ?
ਆਹ ਦੇਖ ਲੈ, ਆ ਵੀ 11 ਸੇ ਦੀ ਪੀਸ ਆ ਜੀ, ਸਾਰੇ ਅੱਜ 11 ਸੇ ਦੇ ਆ ਬਾਈ ਜੀ ਆਪਣੇ।
ਸਾਰੀ। ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 155 ਜੀ।
ਠੀਕ ਹੈ ਜੀ, 1,55,000 ਕਲਰ ਸਮੇਤ।
55, ਹਾਂਜੀ।
ਵੇਟ ਕੀ ਆ?
ਹਾਂਜੀ, ਵੇਟ ਇਹਦਾ 15.5।
ਸਾਢੇ ਕੁ 15।
ਹਾਂਜੀ।
ਤੇ ਇਹ ਸਿੰਗਲ ਟਾਇਰ ਚ ਹੈਗੀ ਤੇ ਆਹ ਡਬਲ ਟਾਇਰ ਵਾਲੀ ਦਿਖਾ ਦਈਏ ਤੁਹਾਨੂੰ।
ਆਹ ਡਬਲ ਟਾਇਰ ਆ।
ਠੀਕ ਹੈ ਜੀ, ਇਹ ਡਬਲ ਟਾਇਰ ਵਾਲੀ ਹੈਗੀ।
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਇਹਦੀ ਵੀ ਚੈੱਕ ਕਰ ਲਓ। ਇਹ ਚ ਆਹ ਅਲੱਗ ਦੀ ਚਾਦਰ ਲਾਤੀ ਨਾ ਆਪਾਂ ਜਿਵੇਂ ਆਪਾਂ ਕਹਦੇ।
ਹਾਂਜੀ ਹਾਂ।
ਤੇ ਬਾਕੀ ਜਿਵੇਂ ਆਪਾਂ ਕਹਦੇ, ਕਿੰਨੇ ਗੇਜ ਦੀ ਚਾਦਰ ਹੁੰਦੀ ਹੈ ਬਾਈ ਜੀ ਆਪਣੀ?
ਥੱਲੇ 8 ਗੇਜ ਦੀ ਹੋਊ, ਸਾਈਡ 10 ਗੇਜ ਦੀ ਹੋਊ ਜੀ, ਬਗੈਰ ਜੋੜ ਵਾਲਾ ਫਰਸ਼ ਹੋਊ।
ਠੀਕ ਹੈ ਜੀ, ਬਗੈਰ ਜੋੜ ਵਾਲਾ ਫਰਸ਼ ਹੋਊਗਾ ਤੇ ਮੱਸੀ ਹੁੱਕ ਦੇ ਵਿੱਚ ਹੋਊਗੀ।
ਫਰਸ਼ ਹੋਊਗਾ, ਮੱਸੀ ਹੁੱਕ ਦੇ ਵਿੱਚ ਹੋਊ ਵੀਰੇ।
ਠੀਕ ਆ। ਜਿਵੇਂ ਆਪਾਂ ਕਹਦੀਏ ਬਾਈ ਜੀ, ਇਹਦਾ ਗਾਟਾ ਵੀ ਚੇਂਜ ਕਰਤਾ ਨਾ।
ਹਾਂਜੀ ਹਾਂ।
ਠੀਕ ਹੈ ਜੀ, ਆਹ ਪਾਈਪ ਬਾਹਰ ਵੀ ਕੱਢਤੀ। ਜਿਹੜੇ ਵੀਰਾਂ ਨੇ ਲੌਕ ਲਾ ਕੇ ਰੱਖਣਾ, ਉਹਦੇ ਲਈ ਵੀ ਹੈਗਾ ਗਾ ਬਾਈਆਂ ਕੋਲੇ।
ਉਹਦੇ ਕੋਲੇ ਵੀ ਸੌਦਾ, ਉਹਦੇ ਕੋਲੇ ਆ ਗਈ ਜਿਸਤੀ ਦੇ ਵਿੱਚ ਜੀ।
ਠੀਕ ਹੈ ਜੀ। ਤੇ ਇਹਦੇ ਇਹ ਡਬਲ ਟਾਇਰਾਂ ਚ ਆ ਗਈ।
ਇਹਦੇ ਵਿੱਚ ਵੀ ਡਬਲ ਟਾਇਰ ਵਾਲਾ ਹਿੱਸਾ ਲੱਗਿਆ, 10 ਨੱਟੀ ਹੱਬ ਲੱਗੀ ਹੈ ਜੀ।
10 ਨਟੀ ਹੱਬ ਲੱਗੀ ਆ। ਜਿਵੇਂ 10 ਨਟੀ ਹੱਬ ਵਾਲੀ ਲਾ ਲਈ ਆ ਬਾਬਲੀ, ਇਹਦਾ ਕੀ weight ਹੋਊਗਾ?
ਬਸ ਉਹੀ 16, 16.5 ਜੀ।
16.5।
ਹਾਂ,
ਠੀਕ ਹੈ। ਸਟਾਰਟਿੰਗ weight ਕਿੰਨੇ ਕੁ ਹੁੰਦਾ?
ਬਸ ਆਪਣੇ ਕੋਲ ਇੱਥੋਂ ਹਾਈ ਵਿੱਚ ਹੀ ਹੁੰਦਾ ਜੀ। ਹਾਂ ਆਪਾਂ
ਠੀਕ ਹੈ ਜੀ। ਇਹ ਜਿਵੇਂ ਆਪਾਂ ਕਹਦੀਏ ਬਾਰ-ਬਾਰ ਨਾਲੋਂ ਇੱਕ ਵਾਰ ਚੰਗਾ ਨਾ।
ਹਾਂਜੀ ਹਾਂ।
ਠੀਕ ਆ ਬਾਈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਬਲੀ ਬਾਈ? ਇਹਦਾ ਵੀ ਸੇਮ ਹੀ ਆ?
ਇਹਦੀ ਵੀ 158 ਹੀ ਹੈ ਜੀ।
ਇਹਦੇ ਵਿੱਚ 58 ਹੀ ਆ, 158 ਹੀ ਆ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਜਿਸਤੀ ਚਾਦਰ ਵਾਲੀ।
ਇਹ ਜਿਸਤੀ ਦੇ ਵਿੱਚ ਆ ਗਈ ਜੀ, ਇੰਪੋਰਟਡ ਜਿਸਤੀ ਦੇ ਵਿੱਚ ਟੌਪ ਮਾਡਲ ਦੇ ਵਿੱਚ ਆ ਗਈ।
ਠੀਕ ਹੈ ਜੀ। ਟੌਪ ਮਾਡਲ, ਜਿਵੇਂ ਆਪਾਂ ਟਰੈਕਟਰਾਂ ਦਾ ਟੌਪ ਮਾਡਲ ਕਹਿੰਦੇ।
ਹਾਂਜੀ, ਟਰੈਕਟਰਾਂ ਦਾ ਟੌਪ ਮਾਡਲ ਦੇ ਵਿੱਚ ਆ ਗਈ ਜੀ ਇਹ।
ਠੀਕ ਆ ਬਾਈ ਜੀ, ਟੌਪ ਮਾਡਲ ਦੇ ਵਿੱਚ ਆ ਗਈ। ਜੇ ਬਾਈ ਜੀ ਤੁਸੀਂ ਫੋਟੋ ਵੀ ਲਿਆਓਗੇ ਨਾ ਵੀ ਇਦਾਂ ਦੀ ਟਰਾਲੀ ਅਸੀਂ ਤਿਆਰ ਕਰਵਾਉਣੀ ਆ, ਬਾਬਲੀ ਬਾਈ ਉਦਾਂ ਦੀ ਟਰਾਲੀ ਵੀ ਤਿਆਰ ਕਰ ਦੂ।
ਕਰ ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਸਹੀ ਗੱਲ ਹੈ ਬਾਬਲੀ? ਠੀਕ ਆ ਬਾਈ ਜੀ। ਬਾਕੀ ਨਿਗਾਹ ਥੱਲੇ ਮਰਵਾ ਦੇ ਜਸਪ੍ਰੀਤ। ਤੇ ਇਹ ਵੀ ਓਨੇ ਦੀ ਆ ਗਈ। ਤੇ ਇਹਦੀ ਕੀ ਗਰੰਟੀ ਹੈ ਬਾਬਲੀ?
ਇਹਦੀ ਜੀ 10 ਸਾਲਾਂ ਦੀ ਗਰੰਟੀ ਟਰਾਲੀ ਦੀ, ਕੁਛ ਵੀ ਹੋ ਜੇ ਕੋਈ ਟਾਈਮ
ਠੀਕ ਆ ਜੀ, 10 ਸਾਲਾਂ ਦੀ ਗਰੰਟੀ ਆ ਬਾਈ ਜੀ। ਬਾਈ 100% ਕੰਮ ਇੱਕ ਨੰਬਰ ਹੈਗਾ ਕੜਿਆਂ ਵਾਲੇ ਰੰਗ।
ਬਾਈ। ਜਿਸਤੀ ਦੇ ਵਿੱਚ ਜਿੱਥੋਂ ਮਿੱਥੋਂ ਲਊ, ਜਿੱਥੋਂ ਮਰਜ਼ੀ ਲੈ ਲਓ, ਜਿਸਤੀ ਦੇ ਵਿੱਚ ਇਹਦਾ ਐ ਮੰਨ ਕੇ ਚੱਲੋ ਵੀ ਬਾਹਰ ਖੜੀ ਰਹੇ ਕੁਛ ਹੋ ਜਾਵੇ, ਇਹਨੂੰ ਜੰਗਾਲ ਨਹੀਂ ਪੈਂਦੀ।
ਠੀਕ ਆ ਜੀ,
ਆਪਾਂ ਇਹ ਨਹੀਂ ਕਹਿੰਦੇ ਵੀ ਆਪਣੀ ਚੀਜ਼, ਜਿੱਥੋਂ ਮਰਜ਼ੀ ਲੈ ਲਓ।
ਜਿੱਥੋਂ ਮਰਜ਼ੀ ਲੈ ਲਓ, ਵੀ ਮਤਲਬ ਕਿ ਟੌਪ ਕੁਆਲਿਟੀ ਦੀ ਚਾਦਰ ਹੋਣੀ ਚਾਹੀਦੀ।
ਹਾਂ, ਟੌਪ ਕੁਆਲਿਟੀ ਦੀ ਟਰਾਲੀ ਚਾਦਰ ਮੰਨਦੇ ਆ ਜੀ ਇਹਨੂੰ ਆਪਾਂ।
ਠੀਕ ਆ ਜੀ। ਤੇ ਲੋ ਬਾਈ ਜੀ, ਇੱਧਰ ਪੌੜੀ ਵਗੈਰਾ ਵੀ ਲਾਤੀ। ਤੇ ਬਾਕੀ ਇਹਦੀ ਕੀ ਡਿਮਾਂਡ ਆ ਜੀ?
ਇਹਦੀ ਜੀ, ਇਹਦੀ ਵੀ 1,62,000 ਜੀ। 62,000।
1,62,000। ਜੇ ਕਲਰ ਕਰਕੇ ਲੈਣਾ ਹੋਵੇ?
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਜੀ ਵਿੱਚ ਹੀ।
ਕਲਰ ਕਰ ਦੋਗੇ?
ਹਾਂਜੀ
ਕਲਰ ਵੀ ਕਰ ਦਾਂਗੇ, ਕੋਈ ਨਾ। ਬਾਈ ਕਹਿੰਦਾ ਆਪਣੀ ਵੀਡੀਓ ਦੇਖ ਕੇ ਆ ਜਾਓ ਬਾਈ। ਸਹੀ ਗੱਲ ਆ ਵੀ?
ਹਾਂਜੀ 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 ਵੀਰੇ।
ਠੀਕ ਹੈ ਜੀ। ਜਿਵੇਂ ਆਪਾਂ ਸਾਰੀਆਂ ਬਾਬਲੀ ਟਰਾਲੀਆਂ ਦਿਖਾਤੀਆਂ, ਠੀਕ ਹੈ ਜੀ, ਇਹਨਾਂ 'ਚ ਕੋਈ ਹੋਰ ਅਲੱਗ ਪੀਸ ਤਾਂ ਨਹੀਂ ਹੈਗਾ?
ਹਾਂਜੀ, ਕੋਈ ਅਲੱਗ ਪੀਸ ਨਹੀਂ ਜੀ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਆਪਾਂ ਤੁਹਾਨੂੰ ਟਰਾਲੀਆਂ ਦਿਖਾਈ ਦਿੱਤੀਆਂ ਤੇ ਸਟਾਰਟਿੰਗ ਰੇਟ ਬਾਈ ਨੇ ਦੱਸ ਹੀ ਦਿੱਤਾ ਤੁਹਾਨੂੰ, 14 ਕੁ ਕੁਇੰਟਲ ਤੋਂ ਸਟਾਰਟ ਹੋ ਜਾਂਦਾ ਨਾ ਬਾਬਲੀ?
ਹਾਂਜੀ। ਹਾਂਜੀ।
ਠੀਕ ਆ ਬਾਈ ਜੀ। ਤੇ ਜੇ ਕਿਸੇ ਨੇ ਹੋਰ ਵੀ ਟਰਾਲੀ ਕਿਸੇ ਵੀ ਤਰ੍ਹਾਂ ਦੀ ਤਿਆਰ ਕਰਵਾਉਣੀ ਹੋਵੇ, ਜੇ ਠੀਕ ਹੈ ਜੀ, ਜੇ ਕਟਵਾਉਣੀ ਹੋਵੇ ਜੀ?
ਜਿਹੀ ਜੀ ਮਰਜ਼ੀ ਫੋਟੋ ਪਾ ਦਿਓ, ਵਿੱਚ ਕੱਟ ਲਾਂਗੇ ਜੀ।
ਵਿੱਚ ਵੀ ਕੱਟ ਲਓਗੇ?
ਹਾਂ ਜੀ, ਗਰੰਟੀ।
ਗਰੰਟੀ? ਠੀਕ ਹੈ ਜੀ।
ਕੋਈ ਦਿੱਕਤ
ਤੇ ਬਾਈ ਜੀ, ਪਹਿਲਾਂ ਤੁਸੀਂ ਕਿਤੋਂ ਹੋਰ ਰੇਟ ਪਤਾ ਕਰ ਲਿਓ, ਠੀਕ ਹੈ, ਫੇਰ ਆਇਓ।
ਫੇਰ ਆਇਓ ਜੀ, ਕੋਈ ਦਿੱਕਤ ਹੀ ਨਹੀਂ। ਹਾਂਜੀ।
ਜੇ ਤੋਲ ਕੇ ਲੈਣੀ ਹੋਵੇ ਬਾਬਲੀ?
ਤੋਲਵੀਂ ਵੇਚੀ ਤਾਂ ਹੈ ਨਹੀਂ, ਆਪਾਂ 90 ਰੁਪਏ ਦਿੰਦੇ ਹਾਂ ਜੀ ਟਾਟਾ ਦੇ ਵਿੱਚ।
ਟਾਟਾ ਦੇ ਵਿੱਚ। ਤੇ ਜਿਸਤੀ ਦੇ ਵਿੱਚ ਜੀ?
ਹਾਂਜੀ, ਜਿਸਤੀ ਦੇ ਵਿੱਚ ਬਾਈ 100 ਰੁਪਏ।
100 ਰੁਪਏ।
ਹਾਂਜੀ
ਠੀਕ ਹੈ ਜੀ। ਤੋਲ ਕੇ, ਜੇ ਤੋਲ ਕੇ ਲੈਣੀ ਹੋਵੇ ਜੀ, ਤੁਸੀਂ ਤੋਲ ਕੇ ਵੀ ਲੈ ਸਕਦੇ ਹੋਗੇ। ਤੇ 90 ਰੁਪਏ ਤੇ 100 ਰੁਪਏ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਕੀ ਬਾਈਆਂ ਕੋਲੇ ਹੋਰ ਵੀ, ਜਿਵੇਂ ਆਪਾਂ ਘਰੇ ਕੱਖ ਪੱਠੇ ਲਾ ਲਾ ਜਾਂ ਕੋਈ ਬਰੇਤੀ ਵੀ ਬਾਜਰੀ ਵਗੈਰਾ ਲਾ ਲਾ ਲਿਆਉਣ ਵਾਸਤੇ, ਹਰੇਕ ਤਰ੍ਹਾਂ ਦੀ ਟਰਾਲੀ ਹੁੰਦੀ ਆ।
ਜਿਹੇ ਜੀ ਮਰਜ਼ੀ ਚਾਹੇ।
ਠੀਕ ਆ, ਠੀਕ ਆ ਬਈ ਬਬਲੀ, ਧੰਨਵਾਦ ਬਾਈ ਜੀ।
ਹਾਂਜੀ, ਓਕੇ ਓਕੇ।
ਤੇ ਲਓ ਬਾਈ, ਬਾਕੀ ਬਾਈ ਬਬਲੀ ਦਾ ਸਕਰੀਨ ਤੇ ਨੰਬਰ ਹੈਗਾ, ਕੰਟੈਕਟ ਕਰ ਲਿਓ, ਇੱਕ ਨੰਬਰ ਕੰਮ ਹੈਗਾ। ਤੇ ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।